ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲਖਨਊ ਏਅਰਪੋਰਟ ਤੇ ਵੱਡਾ ਹਾਦਸਾ ਹੋਣੋਂ ਟਲਿਆ। ਜੀ ਹਾਂ, ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ। ਲਖਨਊ ਏਅਰਪੋਰਟ ਤੇ ਵੱਡਾ ਹਵਾਈ ਹਾਦਸਾ ਹੋਣ ਤੋਂ ਟਲਿਆ। ਤਾਂ ਬਿਲਕੁਲ ਦੱਸ ਦਈਏ ਕਿ ਲੈਂਡਿੰਗ ਸਮੇਂ ਅ, ਜਹਾਜ਼ ਦੇ ਜਿਹੜੇ ਪਹੀਏ ਦੇ ਵਿੱਚੋਂ ਚੰਗਿਆੜੀ ਨਿਕਲੀ ਹੈ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਾਂ ਬਿਲਕੁਲ ਸਾਊਦੀ ਅਰਬ ਦੇ ਜੇਦਾ ਤੋਂ ਇਹ ਫਲਾਈਟ ਆਈ ਸੀ। ਦੋ ਸੌ ਪੰਜਾਹ ਹਜ ਯਾਤਰੀ ਨੇ ਜਿਹੜੇ ਇਸ ਅ, ਜਹਾਜ਼ ਦੇ ਵਿੱਚ ਸਵਾਰ ਸੀ। ਤਾਂ ਫਲਾਈਟ ਨੰਬਰ S V ਤਿੰਨ ਸੌ ਬਾਰਾਂ ਦੇ ਵਿੱਚ ਦੋ ਸੌ ਪੰਜਾਹ ਹਜ ਯਾਤਰੀ ਸਵਾਰ ਸੀ। ਤਾਂ ਲਖਨਊ ਏਅਰਪੋਰਟ ਦੇ ਉੱਤੇ ਵੱਡਾ ਹਾਦਸਾ ਹੋਣੋਂ ਟਲਿਆ। ਹਾਲਾਂਕਿ ਬੀਤੇ ਦਿਨੀ ਅਹਿਮਦਾਬਾਦ ਏਅਰਪੋਰਟ ਦੇ ਉੱਤੇ ਜੋ ਹਾਦਸਾ ਹੋਇਆ, ਉਸ ਨੂੰ ਹਜੇ ਕੋਈ ਵੀ ਨਹੀਂ ਭੁਲਾ ਸਕਿਆ। ਪਰ ਦੱਸ ਦਈਏ, ਇੱਕ ਵਾਰ ਫਿਰ ਤੋਂ ਹੁਣ ਲਖਨਊ ਏਅਰਪੋਰਟ ਦੇ ਉੱਤੇ ਵੱਡਾ ਹਾਦਸਾ ਹੋਣ ਤੋਂ ਟਲਿਆ, ਜਿੱਥੇ ਜਹਾਜ਼ ਦੇ ਵਿੱਚੋਂ ਚੰਗਿਆੜੀ ਨਿਕਲੀ ਹੈ। ਲੈਂਡਿੰਗ ਸਮੇਂ ਚੰਗਿਆੜੀ ਨਿਕਲੀ ਸੀ। ਹਾਲਾਂਕਿ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਤੇ ਇਸ ਵੇਲੇ ਦੀ ਬ੍ਰੇਕਿੰਗ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਜਹਾਜ਼ ਦੇ ਪਹੀਏ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਅੱਗ ਦੀ ਚੰਗਿਆੜੀ ਨਿਕਲਦੀ ਹੈ, ਧੂੰਆਂ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ, ਯਾਤਰੀ ਘਬਰਾ ਜਾਂਦੇ ਨੇ। ਅ, ਦੱਸ ਦਈਏ ਕਿ ਸਾਊਦੀ ਅਰਬ ਦੇ ਜੇਦਾ ਤੋਂ ਇਹ ਫਲਾਈਟ ਆਈ ਸੀ। ਏਅਰਪੋਰਟ ਤੇ ਲੈਂਡਿੰਗ ਸਮੇਂ ਵੱਡਾ ਹਾਦਸਾ ਹੋਣ ਤੋਂ ਟਲਿਆ। ਦੋ ਸੌ ਪੰਜਾਹ ਯਾਤਰੀਆਂ ਦੇ ਨਾਲ ਭਰੇ ਜਹਾਜ਼ ਦੇ ਪਹੀਏ ਚੋਂ ਅ, ਚੰਗਿਆੜੀ ਨਿਕਲੀ ਹੈ। ਫਲਾਈਟ ਨੰਬਰ S V ਤਿੰਨ ਸੌ ਬਾਰਾਂ ਚ ਸਵਾਰ ਸਨ ਦੋ ਸੌ ਪੰਜਾਹ ਹਜ ਯਾਤਰੀ। ਤਾਂ ਲਖਨਊ ਏਅਰਪੋਰਟ ਤੇ ਵੱਡਾ ਹਾਦਸਾ ਹੋਣ ਤੋਂ ਟਲ ਜਾਂਦਾ ਹੈ। ਇਸ ਵੇਲੇ ਦੀ ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਅ, ਸਾਂਝੀ ਕਰ ਰਿਹਾ। ਤਾਂ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਗਨੀਮਤ ਰਹੀ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਉਂਕਿ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ।